ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਪ੍ਰਧਾਨ ਸ਼ਮਿੰਦਰ ਸਿੰਘ ਬੌਬੀ, ਬਲਵੰਤ ਸੰਮੇਵਾਲੀ ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ ਅਤੇ ਸਾਰੀ ਲੇਬਰ ਵੱਲੋਂ ਡੀਸੀ ਸ੍ਰੀ ਮੁਕਤਸਰ ਸਾਹਿਬ ਦਾ ਬਹੁਤ ਬਹੁਤ ਕੀਤਾ ਧੰਨਵਾਦ। ਬੀਤੇ ਦਿਨੀ ਗੁਰੂ ਗੋਬਿੰਦ ਸਿੰਘ ਪਾਰਕ ਨੇੜੇ ਨਸ਼ਾ ਵੇਚਣ ਵਾਲਿਆਂ ਨੂੰ ਡੀਸੀ ਸਾਹਿਬ ਨੇ ਮੌਕੇ ਤੇ ਆਣ ਦਬੋਚਿਆ ਤੇ ਪੁਲਿਸ ਬੁਲਾ ਕੇ ਕਾਰਵਾਈ ਕਰਨ ਦੇ ਦਿੱਤੇ ਆਦੇਸ਼ ਅਤੇ ਸਾਰੀ ਲੇਬਰ ਵੱਲੋਂ ਡੀਸੀ ਸ੍ਰੀ ਮੁਕਤਸਰ ਸਾਹਿਬ ਦਾ ਕੀਤਾ ਬਹੁਤ ਬਹੁਤ ਧੰਨਵਾਦ।
ਮੈਂ ਜੀ ਸ਼ਵਿੰਦਰ ਕੁਮਾਰ, ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਤੇ ਕੋਟਕਪੂਰਾ ਰੋਡ, ਸ਼੍ਰੀ ਮੁਕਤਸਰ ਸਾਹਿਬ।
ਅੱਜ ਇੱਕ ਇਕੱਠੇ ਹੋਏ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਕ- ਪਿਛਲੇ ਕਾਫੀ ਸਮੇਂ ਤੋਂ, ਦੋ ਸਾਲਾਂ ਤੋਂ ਅਸੀਂ ਰੈਗੂਲਰ ਖਬਰਾਂ ਆਫਲਾਈਨ ਅਤੇ ਆਨਲਾਈਨ ਜਿਹੜੀ ਆ ਕੰਪਲੇਂਟਾਂ ਦੇ ਰਹੇ ਸੀ ਵੀ ਇੱਥੇ ਨਸ਼ਾ ਵਿਕਦਾ, ਪਰ ਜਿਹੜਾ ਪ੍ਰਸ਼ਾਸਨ ਆ ਸਾਨੂੰ ਕਹਿ ਦਿੰਦਾ ਵੀ ਤੁਹਾਡੇ ਮਜ਼ਦੂਰ ਵੇਚਦੇ ਆ, ਕਰਦੇ ਆ, ਇੱਥੇ ਕੋਈ ਨਹੀਂ ਵੇਚਦਾ ਨਸ਼ਾ ਹੈ। ਬਾਰਾਂ ਤਰੀਕ ਨੂੰ ਆ ਕੇ ਖੁਦ ਇੱਥੇ ਰੇਡ ਮਾਰੀ ਤੇ ਮੌਜੂਦਾ ਜਿਹੜੀ ਵੀਡੀਓ ਬਣਾਈ ਆ, ਇੱਥੇ ਦੋ ਡੱਬੇ ਜਿਹੜੇ ਕੈਪਸੂਲਾਂ ਦੇ ਫੜੇ ਗਏ ਆ ਤੇ ਨਸ਼ਾ ਹੋਰ ਨਸ਼ੀਲਾ ਫੜਿਆ ਗਿਆ। ਤੇ ਪ੍ਰਸ਼ਾਸਨ ਆ ਜਿਹੜਾ ਐਸਐਚਓ ਸਾਹਿਬ ਆ, ਡੀਐਸਪੀ ਸਾਹਿਬ ਆ, ਉਹ ਕਹਿੰਦੇ ਸੀਗੇ ਇੱਥੇ ਕੋਈ ਨਸ਼ਾ ਨਹੀਂ ਵਿਕਦਾ। ਹੁਣ ਜਿਹੜੀ ਇਹ ਬੇਨਤੀ ਇਹ ਕਰਨਾ ਚਾਹੁੰਦੇ, ਜਿਹੜੇ ਬੰਦੇ ਮੇਨ ਹੈਗੇ ਆ ਉਹ ਫਰਾਰ ਹੈਗੇ ਆ, ਉਹਨਾਂ ਦੇ ਬਣਦੀ ਕਾਰਵਾਈ ਐਸਐਚਓ ਸਾਹਿਬ ਨੂੰ ਬੇਨਤੀ ਆ ਸ੍ਰੀ ਮੁਕਤਸਰ ਸਾਹਿਬ ਵੀ ਉਹਦੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਮਜ਼ਦੂਰ ਆ ਜਿਹੜੇ ਇੱਥੇ ਬਦਨਾਮ ਨਾ ਕਰਦਾ ਵੀ ਮਜ਼ਦੂਰ ਨਸ਼ਾ ਵੇਚਦੇ ਆ, ਮਜ਼ਦੂਰ ਨਹੀਂ, ਬਾਹਰੋਂ ਆ ਕੇ ਬੰਦੇ ਨਸ਼ਾ ਵੇਚਦੇ ਆ। ਸਾਡਾ ਜਿਹੜਾ ਅੱਸੀ ਪਰਸੈਂਟ ਕੰਮ ਘਟ ਚੁੱਕਿਆ, ਚੁੱਲ੍ਹੇ ਸਾਡੇ ਠੰਡੇ ਪੈ ਚੁੱਕੇ ਆ।
ਅ, ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਇੱਥੇ ਮੈਂ ਗੁਰੂ ਗੋਬਿੰਦ ਸਿੰਘ ਅ, ਪਾਰਕ ਕੋਲੇ ਜਿਹੜੀ ਲੇਬਰ ਖੜਦੀ, ਅੱਜ ਮੈਂ ਉੱਥੇ ਪਹੁੰਚਿਆ। ਪਿਛਲੇ ਦਿਨੀ ਜਿਹੜੀਆਂ ਮੇਰੇ ਵੱਲੋਂ ਤੇ ਸ਼ਮਿੰਦਰ ਸਿੰਘ ਬੋਵੀ ਜਿਹੜਾ ਮ- ਮਜ਼ਦੂਰ ਲੇਬਰ ਦਾ ਪ੍ਰਧਾਨ ਹੈ, ਉਹਨਾਂ ਵੱਲੋਂ ਅਸੀਂ ਪ੍ਰਸ਼ਾਸਨ ਨੂੰ ਕਾਫੀ ਵਾਰ ਜਿਹੜੀ ਕੰਪਲੇਂਟਾਂ ਦਿੱਤੀਆਂ ਸੀ ਕਿ ਜਿਹੜੇ ਇੱਥੇ ਬਾਹਰ ਦੇ ਬੰਦੇ ਆ ਕੇ ਨਸ਼ਾ ਵੇਚਦੇ ਆ, ਪਰ ਪ੍ਰਸ਼ਾਸਨ ਨੇ ਗੱਲ ਅਣਗੌਲਿਆ ਕਰਦੇ ਹੋਇਆ, ਯਾਨੀ ਕਿ ਕੋਈ ਇਸ ਤੇ ਕਾਰਵਾਈ ਨਹੀਂ ਕੀਤੀ ਗਈ ਸੀ। ਮੇਲਾ ਮਾਘੀ ਤੋਂ ਕੁਝ ਦਿਨ ਪਹਿਲਾਂ ਜਿਹੜੇ ਸਾਡੇ ਮੁਕਤਸਰ ਦੇ ਡੀਸੀ ਸਾਹਿਬ ਏ, ਉਹ ਅਚਾਨਕ ਲੰਘ ਰਹੇ ਸੀ ਤੇ ਉਹਨਾਂ ਨੇ ਦੇਖਿਆ ਜਦੋਂ ਇੱਥੇ ਕੁਝ ਬੰਦੇ ਨਸ਼ਾ ਵੇਚ ਰਹੇ ਤੇ ਉਹਨਾਂ ਨੇ ਮੌਕੇ ਤੇ ਹੀ ਦਬੋਚ ਲਿਆ ਤੇ ਮੌਕੇ ਤੇ ਹੀ ਪੱਤੇ ਕੱਢ ਕੇ ਵਿਖਾਇਆ। ਇਸ ਤਹਿਤ ਅਸੀਂ ਅੱਜ ਸਾਡੀ ਸਾਰੀ ਲੇਬਰ ਇਕੱਠੀ ਹੋਈ, ਅਸੀਂ ਡੀਸੀ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਨਸ਼ਿਆਂ ਨੂੰ ਠੱਲ ਪਾ ਰਹੇ ਆ। ਇਹ ਡੀਸੀ ਸਾਹਿਬ ਦਾ ਕੰਮ ਨਹੀਂ ਸੀ, ਇਹ ਇੱਕ ਪੁਲਿਸ ਪ੍ਰਸ਼ਾਸਨ ਦਾ ਸੀ। ਕੁਛ ਮੈਂ ਜਿਹੜੀ ਮੇਰੀ ਪਬਲਿਕ ਹੈ ਜਾਂ ਮੇਰੇ ਭਰਾ ਹੈ ਜਿਹੜੇ ਵੀ ਸੁਣ ਰਹੇ ਮੇਰੀ ਆਵਾਜ਼, ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਕਿਤੇ ਵੀ ਤੁਹਾਨੂੰ ਨਸ਼ਾ ਵੇਚਦੇ ਆ, ਜੇ ਤੁਸੀਂ ਨਹੀਂ ਸਾਹਮਣੇ ਆਉਣਾ ਚਾਹੁੰਦੇ ਤੇ ਪ੍ਰਸ਼ਾਸਨ ਦਾ ਜਿਵੇਂ ਉਹਨਾਂ ਨੇ ਇੱਕ ਟੋਲ ਫ੍ਰੀ ਨੰਬਰ ਦਿੱਤੇ ਆ ਜਾਂ ਗੁਪਤ ਕਾਲਾਂ ਦਿੱਤੀਆਂ, ਪ੍ਰਸ਼ਾਸਨ ਵੱਲੋਂ ਵਾਰ-ਵਾਰ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਕੋਈ ਨਸ਼ੇ ਵੇਚਣ ਵਾਲਿਆਂ ਦੀ ਇਤਲਾਹ ਦਊਗਾ, ਉਹਦਾ ਨੰਬਰ ਵਗੈਰਾ ਤੇ ਉਹਦਾ ਨਾਮ ਪਤਾ ਗੁਪਤ ਰੱਖਿਆ ਜਾਊਗਾ। ਪਰ ਮੇਰੀ ਸਾਰੇ ਭਰਾਵਾਂ ਨੂੰ ਇਹ ਬੇਨਤੀ ਵੀ ਪੁਲਿਸ ਪ੍ਰਸ਼ਾਸਨ ਅਤੇ ਡੀਸੀ ਸਾਹਿਬ ਦਾ ਜਿੰਨਾ ਵੀ ਚਾਲੀ ਮੁਕਤਾਂ ਦੀ ਪਵਿੱਤਰ ਧਰਤੀ ਤੇ ਪ੍ਰਸ਼ਾਸਨ ਹੈ, ਉਹਦਾ ਵੱਧ ਤੋਂ ਵੱਧ ਸਹਿਯੋਗ ਦੇਈਏ, ਕਿਉਂਕਿ ਆਪਾਂ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੇ ਰਹਿ ਰਹੇ ਆ, ਕਿਉਂਕਿ ਆਪਣਾ ਵੀ ਕੁਝ ਫਰਜ਼ ਬਣਦਾ। ਆਪਾਂ ਗੁਰੂ ਗੋਬਿੰਦ ਸਿੰਘ ਪਾਰਕ ਦੇ ਕੋਲੇ ਆ, ਆਪਾਂ ਨਸ਼ੇ ਵੇ ਵਿਕਦੇ ਵੇਖ ਰਹੇ ਆ, ਪਰ ਆਪਾਂ ਉਹਨੂੰ ਜਰ ਰਹੇ ਆ। ਮੈਂ ਸਾਰੇ ਭਰਾਵਾਂ ਨੂੰ ਦੁਬਾਰਾ ਤੋਂ ਫਿਰ ਬੇਨਤੀ ਕਰਦਾ, ਜਿੰਨੇ ਵੀ ਮੇਰੇ ਭੈਣਾਂ ਭਰਾ ਮੇਰੀ ਆਵਾਜ਼ ਸੁਣਦੇ ਆ, ਜੇ ਸਾਡੀ ਲੋੜ ਏ ਤੇ ਅਸੀਂ ਵੀ ਉਹਨਾਂ ਦੇ ਨਾਲ ਖੜਾਂਗੇ। ਦੁਬਾਰਾ ਫਿਰ ਮੈਂ ਸਾਡੇ ਮੁਕਤਸਰ ਪ੍ਰਸ਼ਾਸਨ, ਡੀਸੀ ਸਾਹਿਬ ਅਤੇ ਜਿਹੜੀ ਪ੍ਰੈਸ ਏ ਉਹਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਕਦਮ ਚੱਕਿਆ ਤੇ ਜਿਹੜਾ ਨਸ਼ੇ ਵਾਲਿਆਂ ਦੀ ਜਿਹੜੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਕੀਤੀ। ਮੈਂ ਸਾਰੇ ਪ੍ਰਸ਼ਾਸਨ ਤੇ ਪ੍ਰੈਸ ਦਾ ਦੁਬਾਰੇ ਤੋਂ ਤਹਿ ਦਿਲੋਂ ਧੰਨਵਾਦੀ ਹਾਂ।